ਰਾਮ ਕੀ ਲੀਲਾ। ਲੀਲਾ ਅਪਰੰਪਾਰ ਹੈ ਤੇਰੀ, ਅੰਤ ਨਹੀਂ ਕੁਝ ਆਵੈ। ਤੇਰੇ ਅੰਮ੍ਰਿਤ ਦੇ ਵਿੱਚ ਨਾਕੇ ਕਾਗ ਹੰਸ ਬਣ ਜਾਵੈ। ਆਗਮ ਅਗੋਚਰ ਅਲਖ ਨਿਰੰਜਨ, ਗਤ ਮਿਤ ਬਹੁਤ ਉਚੇਰੀ। ਸਭ ਦੁਨੀਆ ਦੇ ਕਰਤੇ ਧਰਤੇ, ਢਾਕ ਲਿਓ ਪਤ ਮੇਰੀ। ਜੋ ਜਨ ਤੇਰੀ ਭਗਤੀ ਲਾਗੈ, ਅੰਤ ਨਹੀਂ ਪਛਤਾਵੈ। ਵੱਡਿਆ ਤੇਰੇ ਚੋਜ ਵਡਾਣੈ, ਮਨ ਮੂਰਖ ਕੀ ਜਾਣੇ। ਭਰ ਦੇ ਤੇਰੀ ਸਾਬਾ ਸੱਚਿਆ, ਦੁਨੀਆ ਦੇ ਸਭ ਰਾਣੈ। ਜੋ ਜਨ ਤੇਰਾ ਨਾਮ ਧਿਆਵੈ, ਮਨ ਚੰਦੜੇ ਫਲ ਪਾਵੈ। ਪਲ ਵਿੱਚ ਪਾਣੀ ਤਤਾ ਕੀਤਾ, ਪਲ ਵਿੱਚ ਪਥਾਰ ਦਿਖਾਇਆ। ਮੇਘ ਬਿਨਾ ਜਲ ਬਖਸਰ ਮੀਹਾ, ਕੈਸੀ ਤੇਰੀ ਮਾਇਆ। ਜਾਲ ਚੁਰਾਸੀ ਕਾ ਟੁੱਟ ਜਾਵੈ, ਜੋ ਤੇਰਾ ਰੰਗ ਲਾਵੈ। ਦੇਖ ਦੇਖ ਕਰੀ ਖੇਲ ਤੁਮਾਰੇ, ਤਨ ਮਨ ਹੋਇਆ ਰਤਾ। ਸੇਵਕ ਤੇਰਾ ਇਉ ਤਰ ਜਾਵੈ, ਜਿਉ ਪਾਣੀ ਪਰ ਪੱਤਾ। ਸੋ ਕੁਝ ਹੋਵੈ ਦੀਨ ਦਿਆਲਾ, ਜੋ ਤੇਰੇ ਕਰ ਭਾਵੈ। ਪੂਜਾ ਤੇਰੀ ਕਰਦੇ ਸੁਰ ਨਰ ਮੁਨਿ ਜਨ ਵੀਰ ਕਰਾਰੇ। ਮਹਿਮਾ ਤੇਰੀ ਲਿਖੀ ਨ ਜਾਏ, ਰਤਨਾ ਕਰ ਨਿਰੰਕਾਰੇ। ਭਾਰਦਵਾਜ ਕਹੇ ਗੁਣ ਤੇਰੇ, ਸੋ ਤਰਿਆ ਜੋ ਗਾਵੈ ਭਜਨ ਧਨਵਾਦੀ। ਮਿਹਰ ਕਰੀ ਜਗਦੀਸ਼ ਨਿਰੰਜਨ, ਦੁਨੀਆ ਮੇ ਪ੍ਰਗਟਾਏ। ਨਾਮ ਜਹਾਜ ਬਣਾ ਕੇ ਕਰਤੇ, ਡੁੱਬਦੇ ਜੀਵ ਤਰਾਏ। ਭੋਜ ਦਿਆਂ ਪੱਤਰਾਂ ਪਰ ਸੁਆਮੀ, ਰਾਮਾਇਣ ਗ੍ਰੰਥ ਰਚਾਇਆ। ਦਸ ਹਜ਼ਾਰ ਬਰਸ਼ ਮਗਰੋਂ ਰਾਮ ਜਗਤ ਵਿੱਚ ਆਇਆ। ਜੋ ਕੁਝ ਲਿਖਿਆ ਵਿੱਚ ਰਮਾਇਣਾ, ਸੋ ਕੁਝ ਹੀ ਵਰਤਾਏ। ਜੋ ਕੁਝ ਲਿਖਤਾ ਸੋ ਕੁਝ ਹੋਇਆ, ਹਰ ਹਰ ਖੇਲ ਤਮਾਸ਼ਾ। ਵਰਤ ਗਿਆ ਕਰਤੇ ਕਾ ਭਾਣਾ, ਰਾਮ ਮਿਲਾ ਮਨ ਵਾਸਾ। ਬਚਨ ਕਕਈ ਨੇ ਮੰਗ ਲਿਆ, ਰਾਮ ਬਣਾ ਨੂੰ ਜਾਏ।
ਲਛਮਣ ਸੀਤਾ ਸ਼੍ਰੀ ਰਘੁਨੰਦਨ ਪੰਚਵਟੀ ਵਿੱਚ ਆਏ। ਰਾਵਣ ਛਲੀਆ ਛਲ ਕਰਿ ਉਥੋਂ ਸੀਤਾ ਕੋ ਲੈ ਜਾਏ। ਰਾਵਣ ਦੇ ਰਥ ਬੈਠੀ ਸੀਤਾ ਕੂੰਜ ਵਾਂਗ ਕਰ ਲਾਏ। ਇਸ ਘਟ ਰਾਮਚੰਦਰ ਰਘੁਨੰਦਨ ਦੁਸ਼ਟ ਦਮਨ ਕੋ ਮਾਰਾ। ਤੀਰ ਚਲੇ ਜਦ ਰਾਮਚੰਦਰ ਕੇ ਰਾਵਣ ਕਾ ਮਲਹਾਰਾ। ਕੀਤੀ ਰਾਮ ਰਮੈਨ ਸੰਪੂਰਨ ਸਿਰ ਪਰ ਕਸ਼ਟ ਉਠਾਏ। ਇਕ ਮਨੁ ਕੈ ਜੋ ਕਰੈ ਗੁਰੂ ਆਗੇ ਅਰਦਾਸ। ਰੋਗ ਸੋਗ ਸਭ ਉਤਰੈ ਪੂਰਨ ਹੋਵੇ ਆਸ। ਤੇਰੇ ਦਰ ਉਤੇ ਆ ਕੇ ਬੁਝ ਜਾਂਦੀਆਂ ਪਿਆਸਾਂ, ਮੇਰੇ ਸਤਿਗੁਰੂ ਪਿਆਰੇ ਪੂਰੇ ਸਭ ਦੀਆਂ ਆਸਾਂ। ਤੇਰੇ ਦਰ ਤੋਂ ਸਵਾਲੀ ਜਾਂਦਾ ਮੁੜ ਕੇ ਨਾ ਖਾਲੀ, ਤੇਰੀ ਉਪਮਾ ਨਿਰਾਲੀ ਸਾਰੀ ਦੁਨੀਆ ਦੇ ਵਾਲੀ। ਮਿਲ ਜਾਂਦੀਆਂ ਨੇ ਲੱਖ ਲੱਖ ਖੁਸ਼ੀਆਂ ਨਿਰਾਸ਼ਾ। ਤੇਰੇ ਘਰ ਵਿੱਚ ਸਭ ਕੁਝ ਅੰਤਰ ਜਾਮੀ, ਵੰਡ ਹੁੰਦੀਆਂ ਨੇ ਦਾਤਾ ਤੇਰੇ ਦਰ ਤੇ ਸੁਆਮੀ। ਟੁੱਟੇ ਉਮਰਾਂ ਦੇ ਹੋਏ ਗੰਢ ਲੱਗਦੇ ਨੇ ਸਾਸਾਂ। ਉਹ ਜਾਣਦੇ ਨੇ ਦਾਤਾ ਬਾਜੀ ਜੱਗ ਵਾਲੀ ਜੀਤ, ਜਿਹੜੇ ਕਰਦੇ ਨੇ ਤੇਰੇ ਨਾਲ ਇੱਕ ਮਨ ਪ੍ਰੀਤ। ਮੁੱਕ ਜਾਂਦੇ ਦਸੌਂਟੇ ਮਿਲ ਜਾਂਦੀਆਂ ਨਿਰਾਸਾਂ। ਤੇਰੇ ਦਰ ਉਤੇ ਆ ਕੇ ਬੁਝ ਜਾਂਦੀਆਂ ਪਿਆਸਾਂ। ਤੇਰੇ ਹੁਕਮ ਦੇ ਵਿੱਚ ਚੰਦ ਸੂਰਜ ਤੇ ਤਾਰੇ, ਤੇਰੇ ਹੁਕਮ ਤੋਂ ਬਗੈਰ ਸੰਖ ਵੱਜਦੇ ਨਾ ਪਿਆਰੇ। ਕਰ ਲੈਂਦਾ ਪਰਵਾਨ ਸਭ ਦੀਆਂ ਅਰਦਾਸਾਂ, ਅੰਮ੍ਰਿਤ ਬਾਣੀ ਸਤਿਗੁਰੂ ਤੇਰੀ। ਬੱਬਾ ਬਾਣੀ ਹਰ ਹਰ ਕੇਰੀ, ਸੁਣਦੀ ਤਾਰਾ ਰਾਣੀ। ਬੱਕਰੀਆਂ ਦੇ ਨਾਲ ਪਲਾਇਆ ਚੀਤਰਿਆਂ ਨੂੰ ਪਾਣੀ। ਸਭ ਦੁਨੀਆ ਕੀ ਭਈ ਸਹੇਲੀ, ਗੁਰ ਕੀ ਕਥਨ ਸੁਹਾਣੀ। ਆਪ ਨਿਰੰਜਨ ਜੀ ਕੀ ਪਾਖੀ, ਰਾਮ ਨਾਮ ਕੀ ਟਾਹਣੀ। ਉਦਰੇ ਕੋੜ ਜਨਮ ਕਾ ਪਾਪੀ, ਸੁਣ ਕੇ ਅਮਰ ਕਹਾਣੀ। ਸੱਚਖੰਡ ਵਿੱਚੋਂ ਜਗ ਵਿੱਚ ਆਈ, ਭਗਤ ਜਨਾ ਮਨ ਭਾਣੀ। ਜੋ ਸਿਮਰੇ ਉਸ ਕੀ ਗਤ ਹੋਵੈ, ਪੂਰਨ ਕਾਜ ਕਰਾਣੀ।
ਨਿਰਧਨ ਤਾਈ ਸਰਧਨ ਕਰੈ ਦੁਨੀਆ ਦੇ ਵਿੱਚ ਸਾਣੀ। ਸੁਰ ਨਰ ਮੁਨਿ ਜਨ ਪੂਜਨ ਇਸ ਕੋ, ਦੁਸ਼ਟ ਦਮਨ ਕੋ ਖਾਣੀ। ਜੋਗੀ ਪੂਜਨ ਇਸ ਮਾਤਾ ਕੋ, ਜੁਗ ਜੁਗ ਚਾਰੇ ਖਾਣੀ। ਸਤਿਗੁਰ ਨਗਰੀ ਦੇ ਵਿੱਚ ਮੰਗਦੀ ਭੀਖ, ਦੁੱਖ ਪਹਿਲੇ ਸੁਖ ਮਗਰੋਂ ਮਿਲਨੇ, ਮਸਤਕ ਦੇ ਲੀਖ। ਬੇਰੀ ਥੱਲੇ ਖਾਰੀ ਰਜਨੀ ਟਿਕਾਵਦੀ, ਬੈਠ ਜਾ ਪਤੀ ਜੀ ਮੁਖ ਚੋਂ ਅਲਾਵਦੀ। ਕਹਿੰਦੀ ਮੰਗ ਲਿਆਵਾਂ ਪਤੀ ਪਰਮਾਤਮਾ, ਭੋਜਨ ਬਗੈਰ ਚੱਲਦਾ ਨਹੀਂ ਆਤਮਾ। ਰੱਬ ਦੇ ਭਰੋਸੇ ਉਹਨੂੰ ਛੱਡ ਜਾਂਦੀ, ਰਾਮਦਾਸ ਨਗਰੀ ਦੇ ਵਿੱਚ ਆਵਦੀ। ਪੁੱਤਰੀ ਅਮੀਰ ਦੀ ਰਤਾ ਨਾ ਸੰਗ ਦੀ, ਘਰ ਘਰ ਵਿੱਚ ਜਾ ਕੇ ਭੀਖ ਮੰਗਦੀ। ਆਖਦੀ ਜਿਉਂਦੇ ਤੁਹਾਡੇ ਰਹਿਣ ਵੀਰਨੀ, ਪਾਓ ਭੈਣ ਖੈਰ ਮੰਗਦੀ ਫਕੀਰਨੀ। ਪੁੰਨ ਦਾਨ ਜਿਹੜਾ ਇੱਥੇ ਕਰ ਜਾਂਵਦਾ, ਅੱਗੇ ਜਾ ਕੇ ਸੋਈ ਇਨਸਾਨ ਖਾਵਦਾ। ਬਖਸ਼ੂਗਾ ਰੱਬ ਲਾਲਾਂ ਦੀਆਂ ਜੋੜੀਆਂ, ਗਲ ਵਿੱਚ ਬਗਲੀ ਤੇ ਕਾਵੇ ਕੂੜੀਆਂ। ਸੁਣ ਲਵੋ ਦੁਖਿਆਰਿਆਂ ਦੀ ਕਹਾਣੀ ਨੂੰ, ਦੱਸਦੀ ਖੜੋ ਕੇ ਬੁੜੀਆਂ ਦੀ ਟਾਹਣੀ ਨੂੰ। ਕਰਮਾਂ ਚ ਨਾਹੀ ਸੁਖੜਾ ਨ ਭਾਗ ਦੇ, ਪੰਜੇ ਪੱਖ ਮਾਰੇ ਮੈਂਢੜੇ ਸੁਹਾਗ ਦੇ। ਨੈਣਾਂ ਵਿੱਚ ਨੀਰ ਬਰਸਾਤਾਂ ਲਾ ਲਈਆਂ, ਸਾਉਣ ਦੇ ਮਹੀਨੇ ਜਿਵੇਂ ਘਟਾ ਕਾਲੀਆਂ। ਗਲ ਵਿੱਚ ਖੱਪਣੀ ਫਕੀਰਾਂ ਨਾਲ ਦੀ, ਦੁੱਖੜੇ ਉਠਾਏ ਪਾਤਸ਼ਾਹ ਕੀ ਬਾਲਕੀ। ਗਰਦਿਸ਼ ਪਾਇਆ ਉਹਦੇ ਬੰਦ ਬੰਦ ਨੂੰ, ਲੱਗਿਆ ਗ੍ਰਹਿਣ ਜਿਵੇਂ ਹੁੰਦਾ ਚੰਦ ਨੂੰ। ਗਿਆਨ ਨਾ ਤੇ ਉਹ ਡੋਲਦੇ ਮਜਾਲ ਨਾ, ਜਿਨ੍ਹਾਂ ਦੀ ਪ੍ਰੀਤੀ ਲੱਗ ਗਈ ਗੋਪਾਲ ਨਾਲ। ਭਾਗ ਸੁੱਤਾ ਜਗਤ ਜਾਗਦਾ, ਮਿੱਟੀ ਸੋਨਾ ਹੋਏ, ਜਿਹੜਾ ਕਸ਼ਟ ਦਿਖਾਵਦਾ ਸੁਖ ਵੀ ਦਿੰਦਾ ਸੋਏ। ਰਖਿਆ ਜਿਨ੍ਹਾਂ ਨੇ ਪੂਰਾ ਜਤ ਸਤ ਨੂੰ, ਟੱਕਦਾ ਗੋਪਾਲ ਜੀ ਤਿਨਾਂ ਦੀ ਪਤ ਨੂੰ। ਰਾਮ ਨਾਮ ਉਹਦਾ ਟੁੱਟਿਆਂ ਨੂੰ ਗੰਢਦਾ, ਛਿਨ ਮੇ ਅਨੇਕ ਦੁੱਖੜੇ ਨੂੰ ਖੰਡਦਾ।
ਜਦੋਂ ਸੁਖ ਲੈਣ ਦਾ ਵਕਤ ਆਵਦਾ, ਪਿੰਗਲਾ ਤਖਤ ਪਾਤਸ਼ਾਹ ਦਾ ਪਾਵਦਾ। ਹਰੀ ਤੋਂ ਮਿਲਣ ਮੰਗੀਆਂ ਮਜੂਰੀਆਂ, ਕੀਤੀਆਂ ਕਮਾਈਆਂ ਜਿਨ੍ਹਾਂ ਹੋਣ ਪੂਰੀਆਂ। ਅੰਗ ਸੰਗ ਰਹਿੰਦਾ ਤਿੰਨਾਂ ਦੇ ਨਿਦਾਨ ਜੀ, ਜਿਨ੍ਹਾਂ ਨੇ ਲਗਾਏ ਉਸ ਨਾਲ ਧਿਆਨ ਜੀ। ਦੁਖੀਆਂ ਦੇ ਦੁੱਖ ਕਿਸ ਤਰ੍ਹਾਂ ਨਿਵਾਰਦਾ, ਰੰਗ ਢੰਗ ਦੇਖੋ ਸਤ ਕਰ ਤਾਰਦਾ। ਕਾਲਾ ਕਾਗ ਆ ਕੇ ਛੱਪੜੀ ਚ ਨਾਵਦਾ, ਬਣ ਕੇ ਹੰਸ ਉੱਡ ਜਾਵਦਾ। ਰੰਗ ਦਾ ਬਰੰਗ ਪਿੰਗਲੇ ਨੂੰ ਭਾ ਗਿਆ, ਖਿੱਚ ਕੇ ਸਰੀਰ ਛੱਪੜੀ ਤੇ ਆ ਗਿਆ। ਦੋਵੇਂ ਹੱਥ ਜੋੜ ਕਹਿੰਦਾ ਪਰਮਾਤਮਾ, ਦੁੱਖਾਂ ਤੋਂ ਛੁਡਾ ਦਿਓ ਹਮਾਰੀ ਆਤਮਾ। ਰੁੜਦਾ ਰੁੜੇਂਦਾ ਛੱਪੜੀ ਚ ਵੜਿਆ, ਸਰਾਜੀਤ ਹੋ ਕੇ ਖਾਰੀ ਕੋਲ ਖੜਿਆ। ਖਾਰੀ ਮੂਧੀ ਮਾਰ ਉਤੇ ਬੈਠ ਜਾਵਦਾ, ਵਾਰ ਵਾਰ ਹਰੀ ਦੇ ਕਵਿਤ ਗਾਵਦਾ। ਗੁਰੂ ਵਾਲਮੀਕ ਅੰਮ੍ਰਿਤ ਦੱਬਿਆ, ਬੀਬੀ ਰਜਨੀ ਦੇ ਪਿੰਗਲੇ ਨੂੰ ਲੱਭਿਆ। ਗੁਰੂ ਰਾਮਦਾਸ ਨੇ ਰਚਾਇਆ ਤਾਲ ਜੀ, ਪਾਪੀਆਂ ਦਾ ਲਾਉਣ ਵਾਸਤੇ ਜੰਗਾਲ ਜੀ। ਇੱਕ ਵਾਰੀ ਨਾਤੇ ਲੱਥ ਜਾਂਦੇ ਪਾਪ ਜੀ, ਸੰਗਤਾਂ ਨੂੰ ਕਹਿੰਦੇ ਰਾਮਦਾਸ ਆਪ ਜੀ। ਪਿੰਗਲਾ ਸੀ ਰਾਮ ਜਨ ਕੀ ਸੀ ਰਜਨੀ, ਅੰਮ੍ਰਿਤ ਵਾਲੀ ਬੇਰੀ ਦੁੱਖ ਭੰਜਨੀ। ਦੋਹਰਾ। ਸਤਿਗੁਰੂ ਕਾਗ ਭਸੁੰਡ ਨੂੰ ਬਖਸ਼ ਦਿੱਤਾ ਇਕ ਤਾਰ, ਕੀਤੀ ਉਸਨੇ ਬੰਦਗੀ ਬਰਸੇ ਅਨੇਕ ਹਜ਼ਾਰ। ਮਲਕਲ ਝਾੜੂ ਫੇਰਦੀ ਆ ਕੇ ਗੁਰੂ ਦਰਬਾਰ, ਕਾਲ ਨੇਮ ਤਿਰਕੰਛੂ ਰਾਜੇ ਕਰਦੇ ਸੀ ਸਤਕਾਰ। ਕਿਨਰ ਮੁਨਰ ਸਭ ਦੇਵਤੇ ਰੋਜ਼ ਕਵਿਤਾ ਗਾਨ, ਸੁਣਦਾ ਨਾਲ ਪ੍ਰੀਤ ਦੇ ਗੁਰੂ ਵਾਲਮੀਕ ਭਗਵਾਨ। ਦੀਨਾ ਨਾਥ ਦਤਾਰ ਜੀ, ਸਭ ਕੋ ਦੇਵੋ ਨਾਮ, ਪੂਜ ਗਿਆ ਸ਼੍ਰੀ ਰਾਮ ਰੋਜ਼ ਸੁਬਹ ਤੇ ਸ਼ਾਮ। ਕਈਆਂ ਤਾਈਂ ਬਖਸ਼ਤੇ ਸੁਰਗਪੁਰੀ ਦੇ ਤਖਤ, ਕਈਆਂ ਨੂੰ ਦਿਖਲਾਵੰਦਾ ਜੰਗਲਾਂ ਦੇ ਵਿੱਚ ਵਖਤ। ਲਿਖਿਆ ਲੇਖ ਨ ਮੇਟਤਾ ਜੋ ਲਿਖਤਾ ਕਰਤਾਰ।
ਗਿਆਨ ਨਾਥ ਉਸ ਪੂਜ ਲੈ, ਵੇਲਾ ਰਿਆ ਪੁਕਾਰ। ਕਸ਼ਟ ਮਿਟੇ ਸੰਤਾਂ ਦੀ ਧੂੜ, ਧੂੜ ਤੇਰੇ ਚਰਨਾਂ ਦੀ ਪੈਂਦੀ ਜਿਨ੍ਹਾਂ ਤੇ ਤਿਨਾਂ ਦੇ ਦੁੱਖ ਤੋੜੇ। ਵਾਹੋ ਵਾਹ ਰਵਿਦਾਸ ਪਿਆਰੇ, ਤੇਰੀ ਕੁਦਰਤ ਤੋਂ ਬਲਿਹਾਰੇ। ਕੌਤਕ ਦੇਖ ਨਿਰੰਜਨ ਤੇਰਾ, ਤਨ ਤਨ ਕਹਿਣ ਅੰਬਰ ਦੇ ਤਾਰੇ। ਹਿਕਮਤ ਤੇਰੀ ਦਾਤਾ ਜੀ, ਤਾਰੀ ਪੱਥਰੀ ਡੋਬ ਤੇ ਗੋੜੇ। ਮਹਿਮਾ ਤੇਰੀ ਲਿਖੀ ਨਾ ਜਾਏ, ਪੂਰਨ ਪੁਰਖ ਦਿਆਲਾ। ਸੋਗ ਮਿਟੇ ਦੁਖ ਨੇੜ ਨ ਆਵੈ, ਜੋ ਤੇਰਾ ਮਤਵਾਲਾ। ਛਿੱਟਾ ਤੇਰੀ ਰਹਿਮਤ ਦਾ, ਟੁੱਟੇ ਤੰਦ ਉਮਰਾਂ ਦੇ ਜੋੜੇ। ਸਿਮਰਨ ਕਾ ਬਾਝ ਕਦੇ ਨਾ ਮੁਕੇ, ਜਨਮ ਜਨਮ ਕਾ ਫੇਰਾ। ਅੰਮ੍ਰਿਤ ਪਿੰਨੜਾ ਬੜਾ ਅਮੋਲਕ ਉਪਦੇਸ਼ ਗੁਰੂ ਜੀ ਤੇਰਾ। ਦਿਲ ਨਾ ਦੁਖਾਵੇ ਕਿਸੇ ਦਾ, ਜਿਹੜਾ ਸੁਖ ਸੁਰਗਾਂ ਦੇ ਲੋੜੇ। ਜਿਨ ਕੀ ਪ੍ਰੀਤ ਨਿਰੰਜਨ ਨਾਲ, ਜੁਗ ਜੁਗ ਵਸਨ ਸਦਾ ਖੁਸ਼ਹਾਲ। ਸਭ ਕਾਰਜ ਵਿੱਚ ਹੋਵੈ ਜੀਤ, ਹੋਵੇ ਨਾਹੀ ਵਿੰਗਾ ਵਾਲ। ਅਗਨੀ ਲਗਾਵੇ ਦਾਗ ਨਾ, ਉਹਨਾਂ ਜਲ ਵੀ ਕਦੇ ਨਾ ਰੋੜੇ। ਗੁਰ ਕੀ ਸਭ ਸੰਗ ਏਕ ਪ੍ਰੀਤ, ਮੰਦਰ ਹੋਵੈ ਭਵਾਂ ਮਸੀਤ। ਉਸ ਕੋ ਫਰਕ ਕਿਸੇ ਸੰਗ ਨਾਹੀ, ਏਕ ਰੂਪ ਸਭ ਨਾਲ ਪ੍ਰੀਤ। ਜਿਨ੍ਹਾਂ ਨੇ ਪ੍ਰੀਤਾਂ ਲਾ ਲਈਆਂ, ਕਿਹਾ ਰੱਬ ਨਾ ਤਿਨਾਂ ਦਾ ਮੋੜੇ। ਖੁਸ਼ੀਆਂ ਦਾ ਚੰਦ ਚੜਿਆ ਮੇਰਾ, ਕਹਿ ਗਈ ਸਤਿਗੁਰੂ ਤਾਈ। ਅੰਤ ਲਿਆ ਨਾ ਜਾਵੇ ਤੇਰਾ, ਸਭ ਦੁਨੀਆ ਕੇ ਸਾਈ। ਚਰਨਾਂ ਦੇ ਨਾਲ ਲੱਗ ਕੇ ਤਰ ਗਏ ਅਨੇਕਾਂ ਕੋੜੇ। ਗੁਰੂ ਜੀ ਦਾ ਪੰਡਤ ਚੰਦੂ ਨੰਦ ਨੂੰ ਉਪਦੇਸ਼ ਅਯੁੱਧਿਆ ਨਗਰੀ ਵਿੱਚ। ਰੇ ਪਾਂਡੋ ਜਿਸ ਕਹਿੰਦਾ ਮਾਸ, ਮਾਸ ਬਿਨਾ ਨਹੀਂ ਚੱਲਦੇ ਸਾਸ।
ਜਿਤਨੇ ਚੋਗ ਰਚੇ ਭਗਵੰਤ, ਦਾਣੇ ਦਾਣੇ ਕਰਤ ਨਿਵਾਸ। ਖਾਣ ਪੀਣ ਸਭ ਮਾਸ ਵਸੀਰਾ, ਮਨ ਵਿੱਚ ਕਰਕੇ ਵੇਖ ਕਿਆਸ। ਮਾਸ ਛੁਟੇ ਨਾ ਹਰਗਿਜ ਬੰਦਾ, ਮਾਸ ਲਪੇਟੀ ਜੀਵਨ ਰਾਸ। ਮਾਸ ਮਾਸ ਕੀ ਕਰਦਾ ਪਾਈ, ਮਾਸ ਬਿਨਾ ਕੋ ਨਹੀਂ ਗਰਾਸ। ਸਾਗ ਮਾਸ ਮਾ ਦੁੱਧਾ ਮਾਸ, ਖੂਨ ਬਣੇਗਾ ਖਾਦਾ ਖਾਸ। ਗਾਜਰ ਮੂਲੀ ਪੱਤਾ ਮਾਸ, ਕਿਰਤ ਮਾਸ ਮਾਸੋਂ ਹੀ ਸਾਸ। ਪਵਨ ਅੰਦਰ ਲਖ ਕਿਰਮ ਚਲਾਈ, ਜੀਵਨ ਡੋਰੀ ਜਿਸ ਕੇ ਪਾਸ। ਪਿਸਤਾ ਮਗਜ ਬਦਾਮੀ ਮਾਸ, ਮਾਸ ਬਿਨਾ ਨਾਹੀ ਖਸਕਾਸ। ਮਾਸ ਬਿਨਾ ਕਲਬੂਤ ਨ ਬਣਦਾ, ਸਚੋ ਸੱਚੇ ਬਚਨ ਬਿਲਾਸ। ਸਭ ਮਾਨਸ ਕੋ ਏਕ ਪਛਾਨੈ, ਜੋ ਨਰ ਹੋਵੇ ਹਰ ਕਾ ਦਾਸ। ਉਤਨੇ ਜਮਰਾ ਦੇਵੈ ਡੰਡ, ਜਿਤਨੇ ਮਨ ਵਿੱਚ ਹੋਣ ਪਖੰਡ। ਉਤੋ ਸਾਧੂ ਸੰਤ ਕਹਾਵੈ, ਮਨ ਵਿੱਚ ਵਰਤੇ ਅਨੇਕਾਂ ਚੰਡ। ਸੱਚਾ ਪੁਰਸ਼ ਸਦੀਪਕ ਜੀਵੈ, ਕੂੜੇ ਕਾ ਗਲ ਜਾਂਦਾ ਗੰਢ। ਲੇਖਾ ਕੌਣ ਭਰੂ ਬਣਜਾਰੇ, ਪਾਪ ਜ਼ੁਲਮ ਦੀ ਬੱਧੀ ਪੰਡ। ਨਾਮ ਬਿਨਾ ਸਭ ਕਾਜ ਅਧੂਰੇ, ਬੇਸ਼ਕ ਰੋਜ ਪੁਜਾਰੇ ਵੰਡ। ਮਾਸ ਬਿਨਾ ਜਗ ਭੋਗ ਨਾ ਕੋਈ, ਮਾਸ ਪਿਆ ਵਿੱਚ ਮਿਸ਼ਰੀ ਖੰਡ। ਕਹਿ ਰਵਿਦਾਸ ਅਮੋਲਕ ਨਾਮ, ਮਨ ਤਪਦੇ ਵਿੱਚ ਪਰਦਾ ਠੰਡ। ਮੀਰਾ ਬਾਈ ਦਾ ਗੁਰੂ ਜਸ ਢੰਡੋਰਾ, ਕਾਸ਼ੀ ਵਾਲੜਾ ਦੀਦਾਰ ਮੇਰੇ ਰੋਮ ਰੋਮ ਵਸੈ। ਮੇਰੀ ਰੰਗਲੀ ਰਬਾਬ ਦੀਆਂ ਤਾਰਾਂ ਵਿੱਚ ਹਸੈ। ਮੀਰਾ ਆਖਦੀ ਸਹੇਲਿਓ ਮੈਂ ਮਸਾਂ ਮਸਾਂ ਪਾਇਆ, ਜਾਮਾ ਪਹਿਨ ਕੇ ਮਨੁੱਖੇ ਰੱਬ ਦੁਨੀਆ 'ਚ ਆਇਆ। ਮੇਰਾ ਗੁਰੂ ਰਵਿਦਾਸ ਹੀਰੇ ਮੋਤੀਆਂ ਦੇ ਲੱਛੇ। ਜਿਹੜਾ ਕਰਦਾ ਏ ਉਹਦੇ ਚਰਨ ਕਮਲਾਂ ਨਾਲ ਪਿਆਰ, ਖੁੱਲ੍ਹ ਜਾਵਦਾ ਨੀ ਭੈਣੋ ਉਹਦਾ ਦਸਵਾਂ ਦਵਾਰ।
ਉਹਦਾ ਮਿੱਠਾ ਮਿੱਠਾ ਬੋਲ ਖਾਰੇ ਪਾਣੀਆਂ ਚ ਰਸੇ। ਉਹਦੇ ਹੱਥ ਦੀ ਤਲੀ ਤੇ ਜੱਗ ਵਸਦਾ ਏ ਸਾਰਾ, ਉਹ ਪਲਟ ਦੇਣ ਵਾਲਾ ਸਹੀਓ ਮੱਥੇ ਦਾ ਸਤਾਰਾ। ਉਹਦਾ ਦੇਖ ਕੇ ਜਮਾਲ ਮੇਰੇ ਰੋਗ ਸੋਗ ਨਸੇ। ਉਹਦਾ ਸੋਹਮ ਸੋਹਮ ਜਾਪ ਖੰਡੇ ਪਾਪੀਆਂ ਦੇ ਪਾਪ। ਉਹ ਤਾਰਨ ਆਇਆ ਡੁੱਬੀ ਦੁਨੀਆ ਨੂੰ ਆਪ। ਜਾਚਾਂ ਮੁਕਤੀ ਦੀਆਂ ਆਪਣੇ ਸੇਵਕਾਂ ਨੂੰ ਦੱਸੇ। ਕਾਸ਼ੀ ਵਾਲੜਾ ਦੀਦਾਰ ਮੇਰੇ ਰੋਮ ਰੋਮ ਵਸੈ। ਸਤਿਗੁਰੂ ਗਿਆਨਨਾਥ ਜੀ ਕਾ ਪੂਰਾ ਭਜਨ। ਵਾਲਮੀਕ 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 ਬੋਲ, ਰੱਖ ਕੇ ਭਰੋਸਾ ਉਤੇ ਰਤਾ ਵੀ ਨਾ ਡੋਲ। ਵਾਲਮੀਕ ਸਤ ਕਰਤਾਰ ਜੀ ਕਾ ਨਾਮ, ਕਰ ਵੀਰ ਜਾਪ ਉਹਦਾ ਰੋਜ਼ ਸੁਬਹ ਸ਼ਾਮ। ਗੁਰੂ ਵਾਲਮੀਕ ਜੀ ਨੇ ਤੇਰੀ ਬੰਤ ਬਣਾਈ, ਤੈਨੂੰ ਦੁਨੀਆ ਦਿਖਾਈ, ਉਸ ਨੂੰ ਸਾਰ ਕੇ ਤੂੰ ਜਾਣਾ ਕਿਹਦੇ ਕੋਲ। ਘਰ ਜਾ ਕੇ ਲਾਈ ਜਿਹਨੇ ਜਗ ਪਾਂਡਵਾਂ ਦੇ ਭੋਗ ਲਗਾਏ, ਜੁਗ ਜੁਗਾਂ ਨਾ ਵਟਾਏ। ਗਠੜੀ ਦੁੱਖਾਂ ਦੀ ਪਾਈ ਉਹਦੇ ਅੱਗੇ ਫੋਲ। ਪਿੰਗਲੇ ਦੀ ਜਾਨ ਦੁੱਖ ਰੋਗ ਤੋਂ ਛੁਡਾਈ, ਸੈਨਾ ਰਾਮ ਦੀ ਜਗਾਈ, ਅੰਮ੍ਰਿਤ ਉਹਦਾ ਵਿੱਚ ਜਗ ਦੇ ਨਰੋਲ। ਧਰਤੀ ਬਣਾਈ ਵਾਲਮੀਕ ਭਗਵਾਨ, ਜਿਹਦੇ ਵਸ ਦਾ ਜਹਾਨ, ਵੱਜਦੇ ਚਫੇਰੇ ਉਹਦੀ ਉਪਮਾ ਦੇ ਢੋਲ। ਲਵ ਕੁਸ਼ ਤਾਈ ਦਿੱਤੀ ਵਿਦਿਆ ਕਮਾਲ, ਕੀਤੀ ਜਨਕੀ ਦੀ ਪਾਲ, ਗੁਰੂ ਦਾ ਭਜਨ ਕਰ ਜਿੰਦੜੀ ਨਾ ਰੋਲ। ਲੱਭਣਾ ਜੇ ਸਾਈਂ ਲਾਈ ਉਸ ਨਾ ਧਿਆਨ, ਕਹਿੰਦਾ ਜੀਵ ਨੂੰ ਗਿਆਨ, ਰਹਿੰਦਾ ਤੇਰੇ ਵਿੱਚ ਉਹਨੂੰ ਬਾਰ ਨਾ ਤੂੰ ਟੋਲ। ਦੋਹਰਾ। ਜੋ ਨਰ ਸੁਣੇ ਪ੍ਰੀਤ ਨਾਲ ਮਨ ਇੱਛੇ ਫਲ ਪਾਏ। ਜਮ ਡੰਡਾ ਸਿਰ ਨਾ ਪੜੇ ਹਰ ਕੇ ਦੇਸ਼ ਵਸਾਏ। ਇਹ ਅੰਮ੍ਰਿਤ ਕੀ ਵਾਰ ਹੈ ਤੋੜੇ ਜਨਮ ਬੁਖਾਰ।
ਵਾਲ ਨ ਵਿੰਗਾ ਹੋਇਆ, ਸੁਖੀ ਵਸੇ ਘਰ ਬਾਰ। ਗੁਰੂ ਵਾਲਮੀਕ ਨਿਰੰਕਾਰ ਕੋ ਸਿਮਰ ਕਰੇ ਪੁਨ ਦਾਨ। ਹੋਣ ਮੁਰਾਦਾਂ ਪੂਰੀਆਂ, ਪਤ ਰਾਖੇ ਭਗਵਾਨ। ਇਹ ਅੱਖਰ ਹਰਿ ਨਾਮ ਕੇ ਦੀਏ ਸਤ ਕਰਤਾਰ। ਵਰਤਨ ਕੋ ਸੰਸਾਰ ਮੇ ਜੁਗ ਜੁਗ ਖਾਣੀ ਚਾਰ।